ਰਾਮ ਜਾਖੜ ਦਾ ਅੱਜ ਦੇ ਅਖਬਾਰਾਂ 'ਚ ਇਹ ਬਿਆਨ ਆਉਣਾ ਕਿ ਐਮਐਸਪੀ ਕਾਨੂੰਨੀ ਗਰੰਟੀ ਜਿਹੜੀ ਆ ਉਹ ਨੁਕਸਾਨਦੇਹ ਆ Punjab ਦੇ ਕਿਸਾਨਾਂ ਨੂੰ, ਇਹ ਨਿਰਾ ਝੂਠ ਦਾ ਪਲੰਦਾ ਹੈ। ਰਾਮ ਜਾਖੜ ਨੂੰ ਭਲੀ ਭਾਂਤ ਜਾਣੂ ਇਸ ਗੱਲ ਤੋਂ ਕਿ ਦੁਨੀਆ ਭਰ ਤੇ ਅਨਾਜ ਦੀ ਬਹੁਤ ਜ਼ਿਆਦਾ ਥੋੜ੍ਹ ਏ, ਤੇਈ ਪਰਸੈਂਟ ਲੋਕ ਤਾਂ ਅਨਾਜ ਜਿੰਨਾ ਉਹਨਾਂ ਨੂੰ ਚਾਹੀਦਾ ਹੈ ਚਾਵਲ ਤੇ ਕਣਕ ਖਾਣ ਲਈ, ਉਹ ਤੇਈ ਪਰਸੈਂਟ ਘੱਟ ਖਾਂਦੇ ਨੇ ਜਾਂ ਨਹੀਂ ਖਾਂਦੇ, ਇੱਕ ਡੰਗ ਖਾਂਦੇ ਨੇ ਭਾਰਤ ਅੰਦਰ ਹੀ। ਇਸ ਲਈ ਭਾਰਤ ਅੰਦਰ ਹੀ ਹਰ ਲੋਕਾਂ ਤੱਕ ਖਾਣ ਲਈ ਪੂਰਾ ਅਨਾਜ ਨਹੀਂ ਪਹੁੰਚਾਇਆ ਜਾ ਰਿਹਾ, ਬਾਕੀ ਬਾਹਰਲੇ ਦੇਸ਼ਾਂ ਜਿੰਨੀ ਡਿਮਾਂਡ ਆ। ਇਸੇ ਕਰਕੇ ਹੀ ਤਾਂ ਇਸ ਖੇਤੀ ਖੇਤਰ ਨੂੰ ਕਾਰਪੋਰੇਟ ਸੈਕਟਰ ਜਿਹੜਾ ਹੈ, ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਹੈ, ਮਤਲਬ ਇੰਟਰਨੈਸ਼ਨਲ ਲੈਵਲ ਦੀਆਂ ਵੀ, ਉਹ ਹੜੱਪਣਾ ਚਾਹੁੰਦੇ ਨੇ ਮਾਰਕੀਟਿੰਗ ਸਿਸਟਮ ਸਾਰਾ, ਔਰ ਉਹਨਾਂ ਨੇ ਵੱਡੇ ਵੱਡੇ ਇੱਥੇ ਜਿਹੜੇ ਸੈਲੋ ਖੋਲ੍ਹੇ ਨੇ ਤਾਂ ਜੋ ਉਸ ਅਨਾਜ ਨੂੰ ਬਾਹਰ ਇੰਪੋਰਟ ਕਰਕੇ ਔਰ ਮਹਿੰਗੇ ਭਾਅ ਬਾਅਦ ਚ ਵੇਚ ਸਕੇ। ਜਿਵੇਂ ਕਿ ਹੁਣ ਹੁਣ ਥੋੜ੍ਹੀ ਜਿਹੀ ਕਣਕ ਜਿਹੜੀ ਆ ਬਾਈ ਰੁਪਏ ਦੀ ਵੇਚੀ ਸੀ, ਹੁਣ ਚੌਂਤੀ, ਪੈਂਤੀ, ਛੱਤੀ ਰੁਪਏ ਆਟਾ ਮਿਲ ਰਿਹਾ। ਇਸ ਲਈ ਬਲਰਾਮ ਜਾਖੜ ਨੂੰ ਇਹ ਬਿਆਨ ਆਪਦਾ ਵਾਪਸ ਲੈਣਾ ਚਾਹੀਦਾ। ਨਾਲੇ ਇਹਨੂੰ ਯਾਦ ਕਰਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਜਿਹੜੀ ਸਾਰੇ ਦੇਸ਼ ਦੇ ਕਿਸਾਨਾਂ ਦੇ ਜਥੇਬੰਦੀ ਦੇ ਨੁਮਾਇੰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਮੈਂ ਬੋਲ ਰਿਹਾ, ਔਰ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਦੇ ਵਾਜਬ ਭਾਅ ਦੀ ਕਾਨੂੰਨੀ ਗਰੰਟੀ ਦੀ ਮੰਗ ਕਰਦੇ ਹਾਂ, ਨਾ ਕਿ ਕਣਕ ਤੇ ਝੋਨੇ ਇਕੱਲੇ ਦੀ। ਅਤੇ Punjab ਅੰਦਰ ਤਾਂ ਖਾਸ ਤੌਰ ਤੇ ਝੋਨੇ ਦੇ ਗੇੜ 'ਚ ਖਾਸ ਤੌਰ ਤੇ ਪਾਣੀ ਦੀ ਜਿਹੜੀ ਖਪਤ ਇੰਨੀ ਜ਼ਿਆਦਾ ਹੋ ਗਈ, ਪਾਣੀ ਸਾਡਾ ਖਰਾਬ ਹੋ ਗਿਆ, ਧਰਤੀ ਸਾਡੀ ਖਰਾਬ ਹੋ ਗਈ। ਹੁਣ ਇਹ ਚੋਂ ਨਿਕਲਣਾ ਚਾਹੀਦਾ ਹੈ, ਫਸਲੀ ਵਿਭਿੰਨਤਾ ਲਿਆਉਣੀ ਚਾਹੀਦੀ ਹੈ, ਔਰ ਜੋ ਵੀ ਫਸਲ ਅਸੀਂ ਬੀਜਾਂਗੇ ਉਹ ਫਸਲ ਜਿਹੜੀ ਆ ਉਹ ਅਸੀਂ ਬਹੁਤ ਉਹਦੀ ਉਪਜ ਪੈਦਾ ਕਰ ਸਕਦੇ ਹਾਂ। ਇੰਨਾ ਸਾਡੇ ਕੋਲ ਹੁਨਰ ਹੈ Punjab ਦੇ ਕਿਸਾਨਾਂ ਕੋਲ, ਅਤੇ ਪਰ ਸਾਨੂੰ ਉਹਦਾ ਵਾਜਬ ਰੇਟ ਕਾਨੂੰਨੀ ਤੌਰ ਤੇ ਗਰੰਟੀ ਦੇ ਰੂਪ ਦੇ ਵਿੱਚ ਮਿਲੇ ਤਾਂ ਜੋ ਸਾਨੂੰ ਉਨੀ ਆਮਦਨ ਜਿੰਨੀ ਉਹ ਝੋਨੇ ਤੇ ਕਣਕ 'ਚ ਹੁੰਦੀ ਉਨੀ ਹੋ ਸਕੇ। ਤਾਂ ਫਸਲੀ ਵਿਭਿੰਨਤਾ ਚੋਂ ਵੀ ਕੱਢਣਾ ਚਾਹੀਦਾ। ਤੇ ਅਸੀਂ ਚੌਵੀ ਫਸਲਾਂ ਦੀ ਹੀ ਕਾਨੂੰਨੀ ਗਰੰਟੀ ਦੀ ਮੰਗ ਕਰਦੇ ਹਾਂ, ਨਾ ਕਿ ਕਣਕ ਚਾਵਲ ਇਕੱਲੇ ਦੀ। ਤੇ ਕਣਕ ਚਾਵਲ ਇਕੱਲੇ ਦੀ ਵੀ ਮੰਗ ਕਰਨਾ ਕੋਈ ਗਲਤ ਨਹੀਂ ਗਾ, ਇਹ ਐਵੇਂ ਉਹਨੂੰ ਵਹਿਮ ਆ ਔਰ ਭਰਮ ਪੈਦਾ ਕਰਨ ਲਈ ਲੋਕਾਂ ਦੇ ਵਿੱਚ ਉਹਦਾ ਬਿਆਨ ਹੈ। ਅਸੀਂ ਇਸ ਬਿਆਨ ਦੀ ਨਿਖੇਧੀ ਕਰਦੇ ਹਾਂ ਤੇ ਉਹਨੂੰ ਅਪੀਲ ਕਰਦੇ ਹਾਂ ਕਿ ਆਪਦਾ ਬਿਆਨ ਵਾਪਸ ਲਵੇ। ਰਾਮ ਜਾਖੜ ਦਾ ਅੱਜ ਦੇ ਅਖਬਾਰਾਂ 'ਚ ਇਹ ਬਿਆਨ ਆਉਣਾ ਕਿ ਐਮਐਸਪੀ ਕਾਨੂੰਨੀ ਗਰੰਟੀ ਜਿਹੜੀ ਆ ਉਹ ਨੁਕਸਾਨਦੇਹ ਆ Punjab ਦੇ ਕਿਸਾਨਾਂ ਨੂੰ, ਇਹ ਨਿਰਾ ਝੂਠ ਦਾ ਪਲੰਦਾ ਹੈ। ਰਾਮ ਜਾਖੜ ਨੂੰ ਭਲੀ ਭਾਂਤ ਜਾਣੂ ਇਸ ਗੱਲ ਤੋਂ ਕਿ ਦੁਨੀਆ ਭਰ ਤੇ ਅਨਾਜ ਦੀ ਬਹੁਤ ਜ਼ਿਆਦਾ ਥੋੜ੍ਹ ਏ, ਤੇਈ ਪਰਸੈਂਟ ਲੋਕ ਤਾਂ ਅਨਾਜ ਜਿੰਨਾ ਉਹਨਾਂ ਨੂੰ ਚਾਹੀਦਾ ਹੈ ਚਾਵਲ ਤੇ ਕਣਕ ਖਾਣ ਲਈ, ਉਹ ਤੇਈ ਪਰਸੈਂਟ ਘੱਟ ਖਾਂਦੇ ਨੇ ਜਾਂ ਨਹੀਂ ਖਾਂਦੇ, ਇੱਕ ਡੰਗ ਖਾਂਦੇ ਨੇ ਭਾਰਤ ਅੰਦਰ ਹੀ। ਇਸ ਲਈ ਭਾਰਤ ਅੰਦਰ ਹੀ ਹਰ ਲੋਕਾਂ ਤੱਕ ਖਾਣ ਲਈ ਪੂਰਾ ਅਨਾਜ ਨਹੀਂ ਪਹੁੰਚਾਇਆ ਜਾ ਰਿਹਾ, ਬਾਕੀ ਬਾਹਰਲੇ ਦੇਸ਼ਾਂ ਜਿੰਨੀ ਡਿਮਾਂਡ ਆ। ਇਸੇ ਕਰਕੇ ਹੀ ਤਾਂ ਇਸ ਖੇਤੀ ਖੇਤਰ ਨੂੰ ਕਾਰਪੋਰੇਟ ਸੈਕਟਰ ਜਿਹੜਾ ਹੈ, ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਹੈ, ਮਤਲਬ ਇੰਟਰਨੈਸ਼ਨਲ ਲੈਵਲ ਦੀਆਂ ਵੀ, ਉਹ ਹੜੱਪਣਾ ਚਾਹੁੰਦੇ ਨੇ ਮਾਰਕੀਟਿੰਗ ਸਿਸਟਮ ਸਾਰਾ, ਔਰ ਉਹਨਾਂ ਨੇ ਵੱਡੇ ਵੱਡੇ ਇੱਥੇ ਜਿਹੜੇ ਸੈਲੋ ਖੋਲ੍ਹੇ ਨੇ ਤਾਂ ਜੋ ਉਸ ਅਨਾਜ ਨੂੰ ਬਾਹਰ ਇੰਪੋਰਟ ਕਰਕੇ ਔਰ ਮਹਿੰਗੇ ਭਾਅ ਬਾਅਦ ਚ ਵੇਚ ਸਕੇ। ਜਿਵੇਂ ਕਿ ਹੁਣ ਹੁਣ ਥੋੜ੍ਹੀ ਜਿਹੀ ਕਣਕ ਜਿਹੜੀ ਆ ਬਾਈ ਰੁਪਏ ਦੀ ਵੇਚੀ ਸੀ, ਹੁਣ ਚੌਂਤੀ, ਪੈਂਤੀ, ਛੱਤੀ ਰੁਪਏ ਆਟਾ ਮਿਲ ਰਿਹਾ। ਇਸ ਲਈ ਬਲਰਾਮ ਜਾਖੜ ਨੂੰ ਇਹ ਬਿਆਨ ਆਪਦਾ ਵਾਪਸ ਲੈਣਾ ਚਾਹੀਦਾ। ਨਾਲੇ ਇਹਨੂੰ ਯਾਦ ਕਰਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਜਿਹੜੀ ਸਾਰੇ ਦੇਸ਼ ਦੇ ਕਿਸਾਨਾਂ ਦੇ ਜਥੇਬੰਦੀ ਦੇ ਨੁਮਾਇੰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਮੈਂ ਬੋਲ ਰਿਹਾ, ਔਰ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਦੇ ਵਾਜਬ ਭਾਅ ਦੀ ਕਾਨੂੰਨੀ ਗਰੰਟੀ ਦੀ ਮੰਗ ਕਰਦੇ ਹਾਂ, ਨਾ ਕਿ ਕਣਕ ਤੇ ਝੋਨੇ ਇਕੱਲੇ ਦੀ। ਅਤੇ Punjab ਅੰਦਰ ਤਾਂ ਖਾਸ ਤੌਰ ਤੇ ਝੋਨੇ ਦੇ ਗੇੜ 'ਚ ਖਾਸ ਤੌਰ ਤੇ ਪਾਣੀ ਦੀ ਜਿਹੜੀ ਖਪਤ ਇੰਨੀ ਜ਼ਿਆਦਾ ਹੋ ਗਈ, ਪਾਣੀ ਸਾਡਾ ਖਰਾਬ ਹੋ ਗਿਆ, ਧਰਤੀ ਸਾਡੀ ਖਰਾਬ ਹੋ ਗਈ। ਹੁਣ ਇਹ ਚੋਂ ਨਿਕਲਣਾ ਚਾਹੀਦਾ ਹੈ, ਫਸਲੀ ਵਿਭਿੰਨਤਾ ਲਿਆਉਣੀ ਚਾਹੀਦੀ ਹੈ ਔਰ ਜੋ ਵੀ ਫਸਲ ਅਸੀਂ ਬੀਜਾਂਗੇ ਉਹ ਫਸਲ ਜਿਹੜੀ ਆ ਉਹ ਅਸੀਂ ਬਹੁਤ ਉਹਦੀ ਉਪਜ ਪੈਦਾ ਕਰ ਸਕਦੇ ਹਾਂ। ਇੰਨਾ ਸਾਡੇ ਕੋਲ ਹੁਨਰ ਹੈ Punjab ਦੇ ਕਿਸਾਨਾਂ ਕੋਲ, ਅਤੇ ਪਰ ਸਾਨੂੰ ਉਹਦਾ ਵਾਜਬ ਰੇਟ ਕਾਨੂੰਨੀ ਤੌਰ ਤੇ ਗਰੰਟੀ ਦੇ ਰੂਪ ਦੇ ਵਿੱਚ ਮਿਲੇ ਤਾਂ ਜੋ ਸਾਨੂੰ ਉਨੀ ਆਮਦਨ ਜਿੰਨੀ ਉਹ ਝੋਨੇ ਤੇ ਕਣਕ 'ਚ ਹੁੰਦੀ ਉਨੀ ਹੋ ਸਕੇ। ਤਾਂ ਫਸਲੀ ਵਿਭਿੰਨਤਾ ਚੋਂ ਵੀ ਕੱਢਣਾ ਚਾਹੀਦਾ ਤੇ ਅਸੀਂ ਚੌਵੀ ਫਸਲਾਂ ਦੀ ਹੀ ਕਾਨੂੰਨੀ ਗਰੰਟੀ ਦੀ ਮੰਗ ਕਰਦੇ ਹਾਂ, ਨਾ ਕਿ ਕਣਕ ਚਾਵਲ ਇਕੱਲੇ ਦੀ। ਤੇ ਕਣਕ ਚਾਵਲ ਇਕੱਲੇ ਦੀ ਵੀ ਮੰਗ ਕਰਨਾ ਕੋਈ ਗਲਤ ਨਹੀਂਗਾ, ਇਹ ਐਵੇਂ ਉਹਨੂੰ ਵਹਿਮ ਆ ਔਰ ਭਰਮ ਪੈਦਾ ਕਰਨ ਲਈ ਲੋਕਾਂ ਦੇ ਵਿੱਚ ਉਹਦਾ ਬਿਆਨ ਹੈ। ਅਸੀਂ ਇਸ ਬਿਆਨ ਦੀ ਨਿਖੇਧੀ ਕਰਦੇ ਹਾਂ ਤੇ ਉਹਨੂੰ ਅਪੀਲ ਕਰਦੇ ਹਾਂ ਕਿ ਆਪਦਾ ਬਿਆਨ ਵਾਪਸ ਲਵੇ।